ਲਓ ਵੀ ਦੋਸਤੋ, ਤਵੀਆਂ ਲੈ ਕੇ ਆਪਾਂ ਆ ਗਏ ਤੇ ਲੀਟਰ ਪਿਆ ਸੁਪਰ ਨਾਲ ਮਾਰਾਂਗੇ ਤਵੀਆਂ 'ਚ। ਇੱਧਰ ਛੱਤੀ ਦੀ ਚੱਲੀ ਜਾਂਦਾ ਕਿਰਾਏ ਤੇ। ਤੇ ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਰਦੇ ਆ ਬਲੌਗ ਸ਼ੁਰੂ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ, ਦਿਨ ਸ਼ਨੀਵਾਰ। ਆ ਇੱਥੋਂ ਚੈੱਕ ਕਰੋ, ਦੋਨੇ ਟੋਟੇ ਪੱਧਰ ਕਰਨੇ ਆ, ਇੱਧਰ ਵੀ ਇੱਧਰ ਵੀ। ਰਾਤ ਆਪਾਂ ਇੱਕ ਵਾਰੀ ਸਾਰੇ ਵਾਂ ਚ ਮਿੱਟੀ ਖਿੱਚ ਕੇ ਲੈ ਗਏ ਸੀਗੇ ਹੱਥਾਂ ਤੱਕ, ਤੇ ਉਧਰ ਕੱਲ ਤੋਂ ਮਾਰਤੀਆਂ ਤਵੀਆਂ, ਇਹ ਚ ਵੀ ਮਾਰਾਂਗੇ ਹੁਣ। ਗਰਮੀ ਰੱਬ ਨੇ ਤੜਕੀ ਕਰ ਰੱਖੀ ਹੈ। ਕੱਲ ਪਾ ਗਿਆ ਸੀਗਾ ਮੀਂਹ, ਪਿਛਲੇ ਬਲੌਗ ਤੁਸੀਂ ਦੇਖਿਆ ਹੀ ਹੋਣਾ। ਤੇ ਜੋੜਦੇ ਆ ਫਿਰ ਤਵੀਆਂ। ਇੱਧਰੋਂ ਦੋਸਤੋ ਕਰਾਹਾ ਭਰ ਕੇ ਲਿਆਉਣਾ, ਦੋ ਕਿੱਲੇ ਨੂੰ ਖਿੱਚਣੀ ਆ, ਡੇਢ ਕਿੱਲੇ ਸੁੱਟਣੀ ਆ। ਲਓ ਵੀ ਦੋਸਤੋ, ਕੱਢਦੇ ਆ ਤਵੀਆਂ ਦਾ ਟਾਇਰ ਹਿੱਸਾ। ਚੱਕ ਕੇ ਦਿਖਾਉਣੇ ਆ ਤੁਹਾਨੂੰ, ਹਿੱਸਾ ਭਾਰਾ, ਇੱਕ ਹੱਥ ਨਾਲ ਨਹੀਂ ਚੱਕਿਆ ਜਾਂਦਾ। ਲਓ ਵੀ ਦੋਸਤੋ, ਟਾਇਰ ਹਿੱਸਾ ਚੱਕ ਕੇ ਖੋਲ ਕੇ ਤਵੀਆਂ ਸਰੇ ਦੇ ਉੱਤੇ ਛੱਡ ਕੇ ਪਾ ਲਿਆ ਫਿਰ ਸਰਾਖ ਤੇ। ਲਾਈਨਾਂ 'ਚ ਪਾਈਆਂ ਦੋਸਤੋ ਤਵੀਆਂ, ਚਲਾਉਣੇ ਹੁਣ ਫਿਰ।
ਲਓ ਵੀ ਦੋਸਤੋ, ਡਰਾਈਵਰ ਹੋ ਗਏ ਚੇਂਜ। ਲਓ ਵੀ ਦੋਸਤੋ, ਫੋਰਡ ਵੀ ਆ ਚੁੱਕਿਆ। ਨਾਲ ਦੀ ਨਾਲ ਹੀ ਤਵੀਆਂ ਮਾਰਨੀਆਂ ਸ਼ੁਰੂ ਕਰਤੀਆਂ। ਲਓ ਵੀ ਦੋਸਤੋ, ਕਰਾਹੇ ਦਾ ਕੰਮ ਗਿਆ ਨਿਬੜ ਇੱਕ ਵਾਰੀ, ਸਾਰੇ ਵਾਹਨ ਚ ਮਿੱਟੀ ਖਿੱਚੀ ਗਈ। ਇਸ ਤੋਂ ਬਾਅਦ ਆਊਗਾ ਬਾਈ ਕੰਪਿਊਟਰ ਕਰਾਹੇ ਵਾਲਾ, ਉਹ ਦੱਸੂਗਾ ਕਿਹੜੇ ਬਾਈ ਘੱਟ ਆ ਤੇ ਕਿਹੜੇ ਬਾਈ ਵੱਧ ਆ। ਲਓ ਵੀ ਦੋਸਤੋ, ਚਾਰ ਗੇੜੇ ਰਹਿ ਗਏ ਤਵੀਆਂ ਦੇ। ਤੇ ਮੋਟਰ ਕਰਾਹੇ ਵਾਲਾ ਬਾਈ ਆਉਂਦਾ ਤੇ ਕਰਦੇ ਉਹਦੇ ਨਾਲ ਫਿਰ ਗੱਲਬਾਤ। ਲਓ ਵੀ ਦੋਸਤੋ, ਤਵੀਆਂ ਇੱਕ ਵਾਰੀ ਵੱਜ ਗਈਆਂ।
ਕਹਿੰਦੇ ਆਹ ਸ਼ੈ ਆ ਜਿਹਨੇ ਜ਼ੀਰੋ ਲੈਵਲ ਕਰਕੇ ਦੇਣਾ ਆਪਾਂ ਨੂੰ ਆਹ ਨਾ ਜ਼ੀਰੋ ਲੈਵਲ, ਇਹ ਸ਼ੈ ਆ ਉਹ ਦੋਸਤੋ। ਇੱਧਰ ਚੰਜੂ ਪਾ ਲੈਂਦੇ। ਕਰਾਹਾ ਬੰਨ ਰਹੇ ਜੀ। ਲਓ ਵੀ ਦੋਸਤੋ, ਕਰਾਹੇ ਦਾ ਕੰਮ ਆਪਾਂ ਚਲਾਤਾ। ਚੁੰਝੂ ਮਾਰ ਲਏ ਪਹਿਲਾਂ ਇਹ ਚ, ਹੁਣ ਇੱਧਰ ਮਾਰਨ ਲੱਗ ਪਿਆ ਟਰੈਕਟਰ। ਲਓ ਵੀ ਦੋਸਤੋ, ਚਾਹ ਪੀ ਕੇ ਟਰੈਕਟਰ ਦੁਬਾਰਾ ਫੇਰ ਤੋਰ ਤੇ ਕਰ ਦਾਂਗੇ ਜ਼ੀਰੋ ਲੈਵਲ ਦੋਸਤੋ। ਥੋੜਾ ਜਿਹਾ ਫਰਕ ਆ ਆ ਤੇ ਆ ਬੰਦਾ ਇੱਕ ਟਰੈਕਟਰ ਵੱਲ ਲਈ ਜਾਂਦਾ ਮਿੱਟੀ, ਬਾਕੀ ਕਰਾਹੇ ਵਾਲਾ ਭਰੀ ਜਾਂਦਾ। ਟੋਹੇ ਜਿੱਥੇ ਇੱਥੇ ਹੈਗੇ। ਤੇ ਇਹ ਦੋ ਟਰੈਕਟਰਾਂ ਨੇ ਦੋ ਕਿੱਲੇ ਥਾਂ ਇੱਕ ਦਿਨ ਵਿੱਚ ਖਿੱਚਿਆ। ਦਸ ਸੁਬਾਹ ਸਾਢੇ ਨੌ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ। ਦੁਪਹਿਰੇ ਕੋਈ ਦੋ ਤਿੰਨ ਘੰਟੇ ਰੈਸਟ ਵੀ ਕਰਦੇ ਸੀਗੇ। ਚਲੋ ਕਿੱਲਾ ਕੁ ਥਾਂ ਲੈ ਕੇ ਜਾਂਦਾ ਟਰੈਕਟਰ ਦਿਨ ਦਾ। ਅੱਜ ਦੋ ਕਿੱਲੇ ਇੱਧਰੋਂ ਲੈ ਕੇ ਮਿੱਟੀ ਤੇ ਢਾਈਆਂ 'ਚ ਖਿਲਾਰੀ ਆ। ਤੇ ਇੱਧਰ ਚੁੰਝੂ ਮਰੀ ਜਾਂਦਾ ਟਰੈਕਟਰ। ਤੇ ਫੋਰਡ ਨੂੰ ਕਹਿੰਦਾ ਅੱਜ ਤੂੰ ਕਰ ਰੈਸਟ।
ਇਹ ਹੈ ਜੀ ਆਪਣੀ ਪਾਣੀ ਵਾਲੀ ਹੌਦੀ, ਕੋਲੇ ਹਵਾ ਕ੍ਰੋਸ ਹੈ। ਪਹਿਲਾਂ ਇਹਨੂੰ ਅੱਡ ਛੱਡਣਾ ਪੈਂਦਾ ਸੀਗਾ, ਆਹ ਵਾਹਨ ਨੂੰ ਅੱਡ, ਇਹਨੂੰ ਪਾਈਪ ਲਾ ਕੇ ਸਿੱਧਾ ਉਹ 'ਚ ਤੇ ਉਹਨੂੰ ਹੋਰ ਸਾਈਡ, ਚਾਰ ਵਾਰ ਪਾਣੀ ਛੱਡਣਾ ਪੈਂਦਾ ਸੀਗਾ। ਹੁਣ ਬਸ ਇੱਕੇ ਵਾਰੀ ਜਾਇਆ ਕਰੂ, ਜਿਹੜਾ ਲੱਗ ਪਿਆ ਪਾਣੀ ਪੈਣਾ। ਚੱਲੀ ਜਾਂਦਾ ਜੀ ਕੰਮ।
ਲਓ ਵੀ ਦੋਸਤੋ, ਸਮਾਂ ਹੋ ਚੁੱਕਿਆ ਇੱਕ ਵਜੇ ਦਾ ਤੇ ਕਹਿੰਦੇ ਪੂਰੀ ਧੂੜ ਉੱਡਣ ਲੱਗ ਪਈ ਹੈ, ਕੰਮ ਗਰਦੋ ਗਰਦੀ ਹੋਈ ਪਿਆ। ਲਗਭਗ ਮਿੱਟੀ ਪੂਰੀ ਹੋ ਹੀ ਗਈ ਹੈ, ਥੋੜੀ ਘਣੀ ਹੈ ਕਸਰ। ਤੇ ਇੱਥੇ ਹੀ ਚਾਰ ਪੰਜ ਕਰਾਹੇ ਜਿਹੜੇ ਹੈਗੇ ਆ, ਬਾਕੀ ਸਭ ਠੀਕ ਹੈ, ਬਸ ਕੋਟ ਲਾਉਣ ਲੱਗਣਾ।
ਲਓ ਵੀ ਦੋਸਤੋ, ਸਮਾਂ ਹੋ ਚੁੱਕਿਆ ਛੇ ਵਜੇ ਦਾ ਤੇ ਕਰਾਹੇ ਦਾ ਕੰਮ ਚੱਲੀ ਜਾਂਦਾ, ਮਿੱਟੀ ਪੂਰੀ ਹੋ ਗਈ ਆ। ਕੋਟ ਲਾਉਣ ਲੱਗ ਪਿਆ, ਪਹਿਲਾ ਕੋਟ ਮਿੱਟੀ ਸੈੱਟ ਕਰਤੀ ਕਰਾਂ, ਕੋਟ ਚ ਕੱਲ੍ਹ ਨੂੰ ਲਾਵਾਂਗੇ। ਵੇਖਦੇ ਸੀ ਕਿਹੜਾ ਉੱਚਾ ਰਹਿੰਦਾ ਕਿਹੜਾ ਨੀਵਾਂ, ਲਗਭਗ ਬਰਾਬਰ ਜੀ ਰਹੂਗਾ। ਤੇ ਕਰ ਦਿਓ ਬਲੌਗ ਨੂੰ ਸ਼ੇਅਰ। ਧੰਨਵਾਦ ਜੀ, ਕਰਦੇ ਹਾਂ ਬਲੌਗ the and. Sat Sri Akal.